ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News zero two eight Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸੋ ਦਰਸ਼ਕੋ, ਇੱਕ ਬਹੁਤ ਹੀ ਸ਼ਲਾਘਾਯੋਗ ਵੀਡੀਓ ਆਪ ਜੀ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੰਗਰੂਰ ਦੀ ਮੂਨਕ ਤਹਿਸੀਲ ਦੇ ਅੰਦਰ ਆਉਂਦੇ ਪਿੰਡ ਡੂਡੀਆਂ ਵਿਖੇ ਬਲੱਡ ਬੈਂਕ ਵੈਲਫੇਅਰ ਸੁਸਾਇਟੀ ਪੰਜਾਬ ਅਤੇ ਸਮੂਹ ਗ੍ਰ- ਗ੍ਰਾਮ ਪੰਚਾਇਤ ਵੱਲੋਂ ਇੱਕ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿਸ ਦਾ ਰਸਮੀ ਤੌਰ ਤੇ ਉਦਘਾਟਨ ਸ੍ਰੀ ਰਣ ਸਿੰਘ ਜੀ ਨੰਬਰਦਾਰ, ਸੂਬਾ ਜਨਰਲ ਸਕੱਤਰ ਨੰਬਰਦਾਰ ਯੂਨੀਅਨ ਪੰਜਾਬ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਸਮੇਂ ਉਹਨਾਂ ਨਾਲ ਬਲੱਡ ਬੈਂਕ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਦੀਪਕ ਗਰਗ ਜੀ ਪਾਤੜਾਂ, ਜਗਮੇਲ ਸਿੰਘ ਜੀ ਰੋਗਲਾ, ਸੂਬੇਦਾਰ ਮੇਜਰ ਸਿੰਘ ਜੀ ਰੋਗਲਾ ਅਤੇ ਪਿੰਡ ਦੀ ਸਰਪੰਚ ਮੈਡਮ ਸੁਖਪ੍ਰੀਤ ਕੌਰ ਜੀ ਅਤੇ ਸਮੂਹ ਪੰਚਾਇਤ ਹਾਜ਼ਰ ਸਨ। ਉਦਘਾਟਨ ਕਰਨ ਤੋਂ ਬਾਅਦ ਸ੍ਰੀ ਰਣ ਸਿੰਘ ਜੀ ਨੰਬਰਦਾਰ ਸਾਹਿਬ ਨੇ ਆਏ ਸਾਰੇ ਪਤਵੰਤੇ ਸੱਜਣ ਅਤੇ ਸਮੂਹ ਪੰਚਾਇਤ ਨਾਲ ਅਤੇ ਭੈਣਾਂ ਭਾਈਆਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ। ਸੋ ਬਿਨਾਂ ਦੇਰ ਕੀਤੇ ਆਪਾਂ ਪੂਰੀ ਵੀਡੀਓ ਹੀ ਦੇਖਦੇ ਹਾਂ।
ਸਰਪੰਚ ਸਾਹਿਬ ਦੀ ਪਾਓ ਸਰਪੰਚ ਸਾਹਿਬ।
ਸਰਪੰਚ ਸਾਹਿਬ ਕਿੱਥੇ ਨੇ?
ਆਓ ਜੀ, ਤੁਸੀਂ ਵੀ।
ਆਪ ਆਓ ਜੀ।
ਸਰਪੰਚ ਸਾਹਿਬ।
ਉਸ ਮਹਾਨ ਸ਼ਹੀਦ ਦੇ ਪਰ- ਘਰ ਦੇ ਵਿੱਚੋਂ ਨੇ, ਜੋ ਦੇਸ਼ ਦੇ ਸਰਹੱਦੀ ਦੇ ਉੱਤੇ ਆਪਣੀ ਸ਼ਹਾਦਤ ਦੇ ਕੇ ਅੱਜ ਦੁਨੀਆ ਤੇ ਨਾਂ ਰੋਸ਼ਨ ਕੀਤਾ ਹੈ। ਬੀਬੀ ਅਮਨਦੀਪ ਕੌਰ ਜੀ, ਦੱਸਿਆ ਉਹਨਾਂ ਨੇ ਕਿ ਸਾਡੇ ਪਰਿਵਾਰ ਦੇ ਵਿੱਚੋਂ ਸਾਡੇ ਇਹ ਹਸਬੈਂਡ ਸੀਗੇ, ਉਹ ਸ਼ਹੀਦ ਹੋਏ ਸੀਗੇ। ਇਹ ਬਾਕੀ ਅ, ਸਾਡੇ ਦੱਸਣਗੇ ਪ੍ਰਧਾਨ ਜੀ। ਤੇ ਮੈਂ ਦੋ ਮਿੰਟ ਵਾਸਤੇ ਹੁਣ ਬੇਨਤੀ ਕਰਾਂ ਜੋ ਸਾਡੇ ਅੱਜ ਦੇ ਚੀਫ ਗੈਸਟ ਸਰਦਾਰ ਰਣ ਸਿੰਘ ਮਹਿਲਾਂ, ਜੋ ਅਸੀਂ ਪਹਿਲਾਂ ਵੀ ਅ, ਸ਼ੁਰੂ ਅ, ਕਾਫੀ ਸਮਾਂ ਹੋ ਗਿਆ ਸਾਨੂੰ ਸਾਡੇ ਨਾਲ ਜੁੜਿਆਂ ਨੂੰ, ਬਹੁਤ ਇਹਨਾਂ ਦਾ ਸਹਿਯੋਗ ਜ਼ਿਲ੍ਹੇ ਤੱਕ ਰਜਿਸਟਰਡ ਹੈ, ਜਿਹੜੀ ਆਪਣੀ ਬੇਟੀ ਪੜਾਓ ਬੇਟੀ ਬਚਾਓ ਦਾ trust blood bank welfare society, ਇਹ ਆਲ ਪੰਜਾਬ ਦਾ ਹੈ। ਆਪਾਂ ਜਿੱਥੇ ਮਰਜ਼ੀ ਮਰਜ਼ੀ ਜਾ ਕੇ ਕੰਮ ਕਰ ਸਕਦੇ ਹਾਂ। ਇਹਦਾ ਆਲ ਪੰਜਾਬ।
ਤੇ ਆਪਣਾ ਫਰਜ਼ ਨਿਭਾ ਰਹੇ ਨੇ। ਜਿਹੜੀਆਂ ਭੈਣਾਂ ਨੇ ਪ੍ਰੂਫ ਦਿੱਤੇ ਸੀ, ਉਹਨਾਂ ਦੇ ਸਾਰਿਆਂ ਦੇ I card ਬਣ ਕੇ ਆਏ ਨੇ। ਤੇ ਇੱਕ ਮੈਂ ਪੁੱਛਣਾ ਸੀ ਕਿ ਜਿਨ੍ਹਾਂ ਦੀ ਫੀਸ ਦੇਖੋ ਨਹੀਂ ਆਈ, ਕਿਉਂਕਿ ਇਹਦੇ ਵਿੱਚ ਟਰਸਟ ਦੇ ਵਿੱਚ ਡੇਢ ਸੌ ਰੁਪਏ ਫੀਸ ਰੱਖੀ ਹੋਈ ਹੈ ਮੰਥਲੀ। ਛੇ ਮਹੀਨੇ ਮਤਲਬ ਤੁਹਾਡਾ ਕੋਰਸ ਹੋਏਗਾ ਪੰਜ ਤਰ੍ਹਾਂ ਦੇ।
ਤਿੰਨ ਤਿੰਨ ਮਹੀਨੇ।
ਤਿੰਨ ਮਹੀਨੇ ਦਿੱਤਾ ਤੁਸੀਂ ਕੋਰਸ, ਪੰਜ ਤਰ੍ਹਾਂ ਦਾ ਦਿੱਤਾ, ਪੰਜ ਤਰ੍ਹਾਂ ਦਾ ਕੋਰਸ ਤੁਹਾਨੂੰ ਦੱਸਿਆ ਜਾਊਗਾ ਜੀ ਤੇ ਤਿੰਨ ਮਹੀਨਿਆਂ ਦਾ ਤੁਹਾਡਾ ਹੋਊਗਾ। ਜਿਹੜਾ ਪ੍ਰੋਪਰ ਮਤਲਬ ਇੱਥੇ ਆਏਗਾ, ਇੱਕ ਤਰ੍ਹਾਂ ਦਾ ਆਪਣਾ ਸਕੂਲ ਆ, ਜਦੋਂ ਆਪਾਂ ਸਕੂਲ 'ਚ ਜਾਂਦੇ ਆ, ਅਗਰ ਤੁਸੀਂ ਜਿੰਨਾ ਰੈਗੂਲਰ ਆਉਂਗੇ, ਤੁਹਾਡੀਆਂ ਉਨੇ ਹੀ ਮਾਰਕਸ ਲੱਗਣਗੇ। ਅਗਰ ਕਿਸੇ ਦੀ ਛੁੱਟੀ ਹੁੰਦੀ ਹੈ ਤਾਂ ਉਹਦੇ ਨੰਬਰ ਕੱਟਣਗੇ, ਕਿਉਂਕਿ ਜਿਹੜਾ ਸਰਟੀਫਿਕੇਟ ਆ ਬੇਟੀ ਬਚਾਓ ਬੇਟੀ ਪੜਾਓ, ਇਹ ਆਲ ਓਵਰ ਇੰਡੀਆ ਤੋਂ ਅਪਰੂਵਡ ਮਿਲੂਗਾ। ਇਹ ਤੁਸੀਂ ਕਿਤੇ ਵੀ ਜਾ ਕੇ ਆਪਣਾ ਆਪਣੇ ਬੇਸ ਤੇ ਕੰਮ ਕਰ ਸਕਦੇ ਹੋ। ਸਿਲਾਈ ਕਢਾਈ ਦਾ ਜੋ ਵੀ ਜੋ ਵੀ ਤੁਹਾਡਾ ਕੰਮ ਹੈਗਾ ਤਾਂ ਤੁਸੀਂ ਕਰ ਸਕਦੇ ਹੋ। ਮਤਲਬ ਇਹ ਨਹੀਂ ਹੈਗਾ, ਸਿੱਖਣਾ ਆਪਾਂ ਨੇ, ਸਿਖਾਉਣਾ ਸਾਡੇ ਟੀਚਰ ਸਾਹਿਬ ਨੇ।
ਤੁਹਾਨੂੰ ਜਿੱਥੇ ਵੀ ਕੋਈ ਕਮੀ ਲੱਗਦੀ ਹੋਊਗੀ, ਤੁਸੀਂ ਦੱਸੋਗੇ। ਤੁਸੀਂ ਇੱਕ ਵਾਰ ਇੱਕ ਗੱਲ ਨੂੰ ਚਾਹੇ ਪੰਜ ਵਾਰ ਪੁੱਛੋ, ਤੁਹਾਨੂੰ ਪੰਜ ਵਾਰ ਵੀ ਦੱਸਿਆ ਜਾਊਗਾ। ਇਹ ਨਾ ਸੋਚਿਓ ਵੀ ਅਸੀਂ ਪੈਸੇ ਦਿੱਤੇ ਸੀ, ਅਸੀਂ ਸੈਂਟਰ 'ਚ ਜਾਂਦੇ ਸੀ, ਸਾਨੂੰ ਕੁਝ ਸਿਖਾਇਆ ਨਹੀਂ ਜਾਂਦਾ। ਸਾਡਾ ਟਰਸਟ ਦੇ ਜਿਹੜਾ ਕਾਰਡ ਹੈ ਜੀ, ਇਹਦੇ ਵਿੱਚ ਸਾਡੇ ਟਰਸਟ ਦਾ ਨੰਬਰ ਲਿਖਿਆ ਹੋਇਆ, ਹੈਲਪਲਾਈਨ ਨੰਬਰ। ਅਗਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ, ਤੁਸੀਂ ਸਾਨੂੰ ਉਸ ਨੰਬਰ ਤੇ ਕਾਲ ਕਰਕੇ ਦੱਸ ਸਕਦੇ ਹੋ ਵੀ ਸਾਨੂੰ ਇਹ ਪ੍ਰੋਬਲਮ ਆਉਂਦੀ ਆ, ਉਸ ਪ੍ਰੋਬਲਮ ਦਾ ਅਸੀਂ ਹੱਲ ਕਰਾਂਗੇ। ਠੀਕ ਹੈ ਜੀ। ਤੇ ਮੈਂ ਹੁਣ ਸਾਰਿਆਂ ਦੇ ਮਤਲਬ ਇੱਕ ਥੋੜਾ ਜਿਹਾ ਮੈਂ ਮਤਲਬ ਪੁੱਛੂੰਗਾ ਵੀ ਕਿਹਦੀ ਕਿਹਦੀ ਫੀਸ ਆਈ ਆ, ਇੱਕ ਵਾਰ ਹੱਥ ਖੜਾ ਕਰ ਲਿਓ ਤੇ ਆਪਣਾ ਉਹ ਕਾਰਡ ਕਲੈਕਟ ਕਰ ਲਿਓ। ਠੀਕ ਹੈ ਜੀ। ਮੈਡਮ, ਤੁਸੀਂ ਦੇਖੋ, ਲਿਸਟ ਤੁਸੀਂ ਬਣਾਈ ਸੀ ਨਾ?
ਕੀਤਾ ਉਸ ਦੇ ਨਾਲ ਸਾਡੀ ਸਮੁੱਚੀ ਟੀਮ, ਦੀਪਕ ਗਰਗ ਜੀ, ਜਗਮੇਲ ਸਿੰਘ ਰੋਗਲਾ ਜੀ, ਮੇਜਰ ਸਿੰਘ ਫੌਜੀ ਜੀ, ਇੱਥੋਂ ਦੀ ਸਮੁੱਚੀ ਪੰਚਾਇਤ, ਸਰਪੰਚ ਸਾਹਿਬਾਨ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਸਥਾ ਨੇ ਅੱਜ ਇਹ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਸਭ ਤੋਂ ਪਹਿਲਾਂ ਮੈਂ ਸੰਸਥਾ ਨੂੰ ਵਧਾਈ ਦੇਣਾ ਚਾਹੁੰਦਾ, ਕਿਉਂਕਿ ਆਪੋ ਆਪਣੇ ਲਈ ਤਾਂ ਆਪਾਂ ਆਪਣੇ ਪਰਿਵਾਰਾਂ ਲਈ ਹਰ ਇੱਕ ਕਰਦਾ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ, ਆਪਣੇ ਰਿਸ਼ਤੇਦਾਰਾਂ ਲਈ ਹਰ ਇੱਕ ਕੋਈ ਕੰਮ ਕਰਦਾ, ਲੇਕਿਨ ਮਾਨਵਤਾ ਲਈ, ਖਾਸ ਕਰਕੇ ਲੇਡੀਜ਼ ਲਈ ਬਹੁਤ ਘੱਟ ਸੰਸਥਾਵਾਂ ਨੇ ਜਿਹੜੀਆਂ ਕੰਮ ਕਰਦੀਆਂ, ਕਿਉਂਕਿ ਜੋ ਦੁਨੀਆ ਲਈ ਕੰਮ ਕਰਦਾ, ਅਸਲ ਦੇ ਵਿੱਚ ਮੈਂ ਕਹਿੰਦਾ ਵੀ ਸੱਚੀ ਮਾਨਵਤਾ ਉਹੀ ਹੈ, ਉਹੀ ਮਨੁੱਖ ਹੈ। ਇਸ ਕਰਕੇ ਅੱਜ ਜੋ ਇਹ ਸੰਸਥਾ ਨੇ ਸਿਲਾਈ ਸੈਂਟਰ ਖੋਲ੍ਹਿਆ, ਮੈਂ ਉਸ ਅਕਾਲ ਪੁਰਖ ਅੱਗੇ ਕਾਮਨਾ ਵੀ ਕਰਦਾ, ਅਰਦਾਸ ਵੀ ਆਪਾਂ ਕਰਦੇ ਹਾਂ ਕਿ ਜਿੰਨੀਆਂ ਬੱਚੀਆਂ ਇੱਥੇ ਆਈਆਂ ਨੇ ਸਿਲਾਈ ਸੈਂਟਰ, ਸਿਲਾਈ ਸੈਂਟਰ ਸਿੱਖਣ ਤੇ ਉਹ ਕਾਮਯਾਬ ਹੋਣ, ਕਾਮਯਾਬ ਹੋ ਕੇ ਆਪੋ ਆਪਣਾ ਜਿਹੜਾ ਕਾਰੋਬਾਰ ਹੈ, ਕਿੱਤਾ ਹੈ, ਚਲੋ ਘੱਟੋ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਆਪਣੇ ਪਰਿਵਾਰ ਦੇ ਤਾਂ ਜਿਹੜੇ ਜੀ ਆ ਉਹਨਾਂ ਲਈ ਤਾਂ ਆਪਣੇ ਮਤਲਬ ਕੱਪੜਾ ਜਿਹੜਾ ਸਿਉਂ ਸਕਣ। ਸੋ ਇਸ ਕਰਕੇ ਅਸੀਂ ਚਾਹੁੰਦੇ ਆ ਵੀ ਐਦਾਂ ਦਾ ਜਿਹੜਾ ਕੰਮ ਹੈ, ਵੈਸੇ ਇਹ ਕੰਮ ਹੁੰਦੇ ਆ ਸਾਰੇ ਸਰਕਾਰਾਂ ਦੇ। ਜੇ ਸਰਕਾਰਾਂ ਵੋਟਾਂ ਮੌਕੇ ਵੱਡੇ ਵੱਡੇ ਵਾਅਦੇ ਕਰ ਲੈਂਦੀਆਂ ਨੇ ਵੀ ਕੋਈ ਵਿਦੇਸ਼ ਨਹੀਂ ਜਾਊਗਾ, ਕੋਈ ਕਿਤੇ ਨਹੀਂ ਜਾਊਗਾ, ਵੱਡੇ ਵੱਡੇ ਪੋਸਟ ਲੱਗ ਜਾਂਦੇ ਆ, ਬੜਾ ਬਹੁਤ ਕੁਛ ਹੁੰਦਾ, ਪਰ ਜਦੋਂ ਦੇ ਅਸੀਂ ਸਰਕਾਰਾਂ ਬਣਾਉਂਦੇ ਆਏ ਆ ਤਾਂ ਬੇਰੁਜ਼ਗਾਰੀ ਵੱਧਦੀ ਜਾ ਰਹੀ ਆ। ਪੰਜਾਬ 'ਚ ਗੁਰੂਆਂ ਦੀ ਧਰਤੀ ਤੇ ਨਸ਼ਿਆਂ ਦਾ ਬੋਲਬਾਲਾ ਵੱਧਦਾ ਜਾ ਰਿਹਾ, ਭ੍ਰਿਸ਼ਟਾਚਾਰ ਵੱਧਦਾ ਜਾ ਰਿਹਾ, ਔਰ ਇਹ ਕੰਮ ਸਾਰੇ ਸਰਕਾਰਾਂ ਦੇ ਆ। ਸਰਕਾਰਾਂ ਨਹੀਂ ਕਰਦੀਆਂ ਤਾਂ ਇਹੋ ਜਿਹੀਆਂ ਸੰਸਥਾਵਾਂ ਨੂੰ ਉੱਪਰ ਆਉਣਾ ਪੈਂਦਾ। ਜੇ ਸਰਕਾਰਾਂ ਇਹ ਕੰਮ ਕਰਦੀਆਂ ਹੁੰਦੀਆਂ ਤਾਂ ਸ਼ਾਇਦ ਸੰਸਥਾ ਬਣਾਉਣ ਦੀ ਲੋੜ ਨਾ ਪੈਂਦੀ। ਸੋ ਇਸ ਕਰਕੇ ਮੈਂ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਕੰਮ ਜਿਹੜਾ ਵੀ ਆਪਣਾ, ਆਪਣੇ ਮੈਡਮ ਬੀਬੀ ਜੀ ਬੈਠੇ ਆ, ਵਧੀਆ ਮਾਹਰ ਨੇ ਇਹ। ਜਿੰਨਾ ਵੀ ਤੁਹਾਨੂੰ ਗਾਈਡ ਕਰਨ, ਉਹਨੂੰ ਦਿਲ ਲਾ ਕੇ ਤਨੋਂ ਮਨੋਂ ਆਪਾਂ ਕਰਨਾ ਹੈ। ਤੇ ਨਾਲ ਹੀ ਇਹ ਵੀ ਅਸੀਂ ਬੇਨਤੀ ਕਰਾਂਗੇ ਇੱਕ ਅੱਜ ਵੀ ਇੱਕ ਘਰ ਜਿਹੜਾ ਇੱਕ ਲੇਡੀ ਦੇ ਸਿਰ ਤੇ ਚੱਲਦਾ ਹੁੰਦਾ ਜ਼ਿਆਦਾਤਰ। ਅਗਰ ਲੇਡੀਜ਼ ਚਾਹੇ ਤਾਂ ਬੱਚਿਆਂ ਨੂੰ ਵਧੀਆ ਉੱਚ ਸਿੱਖਿਆ ਦੇ ਸਕਦੀ ਆ ਤੇ ਘਰ ਨੂੰ ਮਤਲਬ ਸਵਰਗ ਬਣਾ ਸਕਦੀ ਆ। ਇਸ ਕਰਕੇ ਇਹ ਸੰਸਥਾ ਦਾ ਸਹਿਯੋਗ ਜਿੰਨਾ ਵੀ ਆਪਾਂ ਲੈਣਾ ਚਾਹੀਏ ਓਨਾ ਮਿਲੂਗਾ, ਤੇ ਨਾਲ ਦੀ ਨਾਲ ਆਪਾਂ ਇਹਦੇ ਨਾਲ ਜੁੜੇ ਰਹਿਣਾ ਤੇ ਸਮਾਜ ਦੇ ਜਿਹੜੇ ਕੰਮ ਇਹ ਸੰਸਥਾ ਕਰ ਰਹੀ ਆ, ਉਹਨਾਂ 'ਚ ਵੱਧ ਤੋਂ ਵੱਧ ਆਪਾਂ ਅ, ਯੋਗਦਾਨ ਪਾਉਣਾ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਅੱਜ ਇਹੋ ਜਿਹੇ ਪ੍ਰੋਗਰਾਮ ਤੇ ਮੈਨੂੰ ਇੱਥੋਂ ਚੀਫ ਗੈਸਟ ਹੋਣ ਦਾ ਮੌਕਾ ਦਿੱਤਾ, ਤੇ ਅੱਗੇ ਵਾਸਤੇ ਜੋ ਵੀ ਸੰਸਥਾ ਨੂੰ ਲੋੜ ਰਹੂਗੀ, ਅਸੀਂ ਹਾਜ਼ਰ ਹਾਂ। ਸੋ ਇੰਨੀਆਂ ਗੱਲਾਂ ਕਰਦਾ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।